ਦੋਸਤੋ, ਤੁਹਾਨੂੰ ਅੱਜ ਜੋ ਜਗ੍ਹਾ ਦਿਖਾ ਰਹੇ ਹਾਂ, ਇਹ ਆ ਅੜੀਸਰ ਸਾਹਿਬ। ਕਹਿੰਦੇ ਵੱਡੀ ਤੋਂ ਵੱਡੀ ਅੜੀ ਇੱਥੇ ਆ ਕੇ ਨਿੱਕਲ ਜਾਂਦੀ ਆ ਤੇ ਲੋਕ ਨਤਮਸਤਕ ਹੋਣ ਆਉਂਦੇ ਆ ਪੂਰੇ ਦੇਸ਼ ਦੁਨੀਆ 'ਚ, ਜਿੱਥੇ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਆ ਤੇ ਨਤਮਸਤਕ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਵਿਖੇ। ਅੱਜ ਤੁਹਾਨੂੰ ਪੂਰੀ ਇੱਥੋਂ ਦੀ ਦਵਾਂਗੇ ਜਾਣਕਾਰੀ, ਵੀਡੀਓ ਕਰਿਓ ਸ਼ੇਅਰ। ਗੁਰੂ ਘਰ ਅੜੀਸਰ ਸਾਹਿਬ ਪਹੁੰਚੇ ਆ ਤੇ ਵੀਡੀਓ ਦਿਖਾਵਾਂਗੇ ਦੋਸਤੋ ਤੁਹਾਨੂੰ ਸਾਰੀ, ਕਿਸ ਤਰ੍ਹਾਂ ਦੁਨੀਆ 'ਚੋਂ ਪੂਰੀ ਚੋਂ ਨਤਮਸਤਕ ਹੋਣ ਆਉਂਦੇ ਆ ਸ਼ਰਧਾਲੂ। ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ। ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਕਰਿਓ। ਕਹਿੰਦੇ ਇੱਥੇ ਹਰ ਇੱਕ ਮਨੋਕਾਮਨਾ ਜਿਹੜੀ ਉਹ ਪੂਰੀ ਹੁੰਦੀ ਆ। ਤੁਹਾਨੂੰ ਸਾਰੇ ਦਰਸ਼ਨ ਕਰਵਾਵਾਂਗੇ ਗੁਰੂ ਘਰ ਸ੍ਰੀ ਅੜੀਸਰ ਸਾਹਿਬ ਦੇ। ਦੋਸਤੋ, ਅੜੀਸਰ ਸਾਹਿਬ ਗੁਰੂ ਘਰ ਵਿਖੇ ਪੂਰੇ ਦੇਸ਼ ਦੁਨੀਆ ਦੇ ਵਿੱਚੋਂ ਲੱਖਾਂ ਦੀ ਗਿਣਤੀ 'ਚ ਹਰ ਰੋਜ਼ ਸ਼ਰਧਾਲੂ ਪਹੁੰਚਦੇ ਆ ਤੇ ਨਤਮਸਤਕ ਹੁੰਦੇ ਆ। ਇੱਥੇ ਤੁਸੀਂ ਦੇਖ ਸਕਦੇ ਹੋ ਹਰ ਰੋਜ਼ ਜਿਨ੍ਹਾਂ ਦੀਆਂ ਕਹਿੰਦੇ ਕੋਈ ਵੀ ਅੜੀਆਂ ਪਈਆਂ ਹੋਈਆਂ, ਕੋਈ ਵੀ ਕੰਮ ਨਹੀਂ ਹੁੰਦਾ, ਉਹ ਨਤਮਸਤਕ ਹੋਣ ਆਉਂਦੇ ਆ ਅਤੇ ਕਹਿੰਦੇ ਵੱਡੀ ਤੋਂ ਵੱਡੀ ਜੇਕਰ ਕੋਈ ਵੀ ਅੜੀ ਹੋਵੇ ਉਹ ਨਿੱਕਲ ਜਾਂਦੀ ਆ, ਇਸ ਜਿਸ ਕਰਕੇ ਇਸ ਗੁਰੂ ਘਰ ਦਾ ਨਾਮ ਅੜੀਸਰ ਸਾਹਿਬ ਪਿਆ ਹੋਇਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਆਹ ਪਹਿਲਾਂ ਤਾਂ ਇਤਿਹਾਸ ਲਿਖਿਆ ਹੋਇਆ। ਕਹਿੰਦੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਨੰਦਪੁਰ ਸਾਹਿਬ ਤੋਂ ਧਰਮ ਪ੍ਰਚਾਰ ਯਾਤਰਾ ਤੇ ਚੱਲੇ ਹੋਏ ਸਨ। ਜਦ ਇਸ ਜਗ੍ਹਾ ਤੇ ਪਹੁੰਚੇ ਤਾਂ ਇਸ ਜਗ੍ਹਾ ਤੇ ਘੋੜਾ ਅੜੀ ਵਿੱਚ ਪੈ ਗਿਆ ਅਤੇ ਅੱਗੇ ਨਹੀਂ ਵਧ ਰਿਹਾ ਸੀ। ਜਦ ਸੰਗਤਾਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਵੀਂ ਨੂੰ ਪੁੱਛਿਆ ਕਿ ਘੋੜਾ ਅੱਗੇ ਕਿਉਂ ਨਹੀਂ ਵਧ ਰਿਹਾ, ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਦੱਸਿਆ ਕਿ ਅੱਗੇ ਤੰਬਾਕੂ ਦੇ ਖੇਤ ਹਨ, ਜਿਨ੍ਹਾਂ ਕਰਕੇ ਇਹ ਘੋੜਾ ਅੱਗੇ ਨਹੀਂ ਵਧ ਰਿਹਾ। ਤੇ ਉੱਥੇ ਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਇਹ ਵਚਨ ਕੀਤੇ ਕਿ ਕਿਸੇ ਸਮੇਂ ਇਹ ਲੋਕ ਵੀ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ ਅਤੇ ਜੇਕਰ ਕੋਈ ਵੀ ਇਸ ਜਗ੍ਹਾ ਤੇ ਪਹੁੰਚੇ ਕਰੇਗਾ ਤਾਂ ਉਹਨਾਂ ਦੀ ਹਰ ਇੱਕ ਮਨੋਕਾਮਨਾ ਜਿਹੜੀ ਪੂਰੀ ਹੋਇਆ ਕਰੇਗੀ। ਤਾਂ ਇਸ ਜਗ੍ਹਾ ਤੇ ਉਸ ਤੋਂ ਬਾਅਦ ਅੱਜ ਤੁਸੀਂ ਦੇਖ ਸਕਦੇ ਹੋ ਤੇ ਇਹ ਇਹ ਸ਼੍ਰੀ ਗੁਰਦੁਆਰਾ ਅੜੀਸਰ ਸਾਹਿਬ ਬਣੇ, ਜਿੱਥੇ ਹੁਣ ਪੂਰੇ ਦੇਸ਼ ਦੁਨੀਆ 'ਚੋਂ ਲੋਕ ਪਹੁੰਚਦੇ ਹਨ ਅਤੇ ਇੱਥੇ ਪਹੁੰਚਣ ਦੇ ਹਰ ਇੱਕ ਦੀ ਵੱਡੀ ਤੋਂ ਵੱਡੀ ਅੜੀ ਨਿੱਕਲ ਜਾਂਦੀ ਆ ਅਤੇ ਮਨੋਕਾਮਨਾ ਪੂਰੀਆਂ ਹੋ ਜਾਂਦੀਆਂ। ਤਾਂ ਹੀ ਤੁਸੀਂ ਦੇਖਿਆ ਜਦੋਂ ਲੋਕ ਇੱਥੇ ਪਹੁੰਚਦੇ ਆ ਤਾਂ ਜਿਹੜੇ ਬਾਹਰ ਜਾਣ ਵਾਲੇ ਕੈਨੇਡਾ ਅਮਰੀਕਾ ਦੇ ਲਈ ਮੰਗ ਮੰਗਦੇ ਆ, ਉਹ ਵੀ ਪੂਰੀਆਂ ਹੁੰਦੀਆਂ। ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਨਤਮਸਤਕ ਹੋ ਰਹੇ ਆ ਤੇ ਆਹ ਬਾਹਰ ਸਰੋਵਰ ਬਣਿਆ ਹੋਇਆ, ਜਿੱਥੇ ਲੋਕ ਮੂੰਹ ਹੱਥ ਧੋਂਦੇ ਆ ਅਤੇ ਮੱਥਾ ਟੇਕਦੇ ਆ। ਤੁਸੀਂ ਅੜੀਸਰ ਸਾਹਿਬ ਵਿਖੇ ਦੇਖ ਸਕਦੇ ਹੋ ਜਿੱਥੇ ਕਿ ਲੰਗਰ ਵੀ ਅਟੁੱਟ ਵਰਤਦਾ ਗਾ ਤੇ ਲੋਕ ਚਾਹ ਪਾਣੀ ਅਤੇ ਲੰਗਰ ਛਕ ਕੇ ਫੇਰ ਇੱਥੋਂ ਜਾਂਦੇ ਆ। ਪੂਰੀ ਦੁਨੀਆ ਦੇ ਵਿੱਚੋਂ ਇੱਥੇ ਲੋਕ ਦੋਸਤੋ ਪਹੁੰਚਦੇ ਆ ਤੇ ਇੱਥੇ ਪਹੁੰਚ ਕੇ ਨਤਮਸਤਕ ਹੁੰਦੇ ਆ ਤੇ ਹਰ ਇੱਕ ਦੀਆਂ ਕਹਿੰਦੇ ਜਿਹੜੀਆਂ ਵੀ ਅੜੀਆਂ ਹੁੰਦੀਆਂ ਉਹ ਨਿੱਕਲ ਜਾਂਦੀਆਂ ਅਤੇ ਵਿਗੜੇ ਹੋਏ ਕੰਮ ਬਣ ਜਾਂਦੇ ਆ, ਜਿਸ ਕਾਰਨ ਇੱਥੇ ਲੋਕ ਨਤਮਸਤਕ ਹੋਣ ਆਉਂਦੇ ਆ। ਤੁਹਾਨੂੰ ਦੱਸ ਦਈਏ ਕਿ ਹੰਡਿਆਇਆ ਤੋਂ ਧੌਲੇ ਨੂੰ ਜਾਂਦੇ ਹੋਏ ਇਹ ਰਸਤਾ ਵਿਚਾਲੇ ਆ। ਜੇਕਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਬਰਨਾਲਾ, ਬਰਨਾਲੇ ਜ਼ਿਲ੍ਹੇ ਦੇ ਵਿੱਚ ਆ। ਹੰਡਿਆਏ ਤੋਂ ਲਗਭਗ ਪੰਜ ਤੋਂ ਛੇ ਕਿਲੋਮੀਟਰ ਦੂਰ ਇਹ ਰਾਸਤਾ ਹੈਗਾ। ਕਿਸੇ ਨੂੰ ਵੀ ਪੁੱਛ ਸਕਦੇ ਆ ਤੇ ਜਗ੍ਹਾ ਜਗ੍ਹਾ ਤੇ ਤੀਰ ਲੱਗੇ ਹੋਏ ਆ ਅੜੀਸਰ ਸਾਹਿਬ ਦੇ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਆਹ ਗੇਟ ਆ ਜਿੱਥੇ ਲੋਕ ਨਤਮਸਤਕ ਹੋਣ ਆਉਂਦੇ ਆ ਤੇ ਜ਼ਿਲ੍ਹਾ ਬਰਨਾਲਾ ਪੈਂਦਾ। ਤਾਂ ਤੁਸੀਂ ਵੀ ਵੀਡੀਓ ਕਰ ਦਿਓ ਵੱਧੋ ਵੱਧ ਸ਼ੇਅਰ, ਤਾਂ ਕਿ ਜੇਕਰ ਤੁਹਾਡੀ ਵੀ ਕੋਈ ਵੀ ਅੜੀ ਅੜੀ ਹੋਈ ਆ ਤਾਂ ਉਹ ਨਿਕਲ ਜਾਵੇ ਅਤੇ ਵਿਗੜੇ ਹੋਏ ਕੰਮ ਬਣ ਜਾਣ। ਇੱਥੇ ਅੜੀਸਰ ਸਾਹਿਬ ਵਿਖੇ ਲੋਕ ਹਰ ਰੋਜ਼ ਨਤਮਸਤਕ ਹੋਣ ਆਉਂਦੇ ਆ ਅਤੇ ਸਭ ਦੇ ਵਿਗੜੇ ਹੋਏ ਕੰਮ ਬਣਦੇ ਆ। ਬਾਹਰ ਤੁਸੀਂ ਆ ਦੁਕਾਨਾਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਦੁਕਾਨਾਂ ਨੇ ਜਿੱਥੇ ਹਰ ਇੱਕ ਸਮਾਨ ਮਿਲਦਾ। ਮੱਥਾ ਟੇਕਣ ਦੇ ਲਈ ਇੱਥੇ ਤੁਹਾਨੂੰ ਪ੍ਰਸ਼ਾਦ ਵੀ ਮਿਲੇਗਾ ਅਤੇ ਬੱਚਿਆਂ ਦੇ ਲਈ ਖੇਡ ਖਿਡੌਣੇ ਵੀ ਮਿਲਦੇ ਆ ਅਤੇ ਗੱਡੀਆਂ ਲੱਗਣ ਦੇ ਲਈ ਇੱਥੇ ਕਾਫੀ ਜ਼ਿਆਦਾ ਆਸੇ-ਪਾਸੇ ਜਗ੍ਹਾ ਬਣੀਆਂ ਹੋਈਆਂ ਨੇ ਜਿੱਥੇ ਤੁਹਾਡੀਆਂ ਗੱਡੀਆਂ ਲੱਗ ਜਾਂਦੀਆਂ ਨੇਗੀਆਂ। ਆਹ ਸੜਕ ਆ ਦੋਸਤੋ ਜਿਹੜੀ ਤੁਸੀਂ ਦੇਖ ਸਕਦੇ ਹੋ ਹੰਡਿਆਏ ਨੂੰ ਜਾਂਦੀ ਆ ਅਤੇ ਇਸ ਰਾਸਤੇ ਤੇ ਆਪਾਂ ਹੰਡਿਆਏ ਜਾ ਕੇ ਨਿਕਲ ਜਾਂਦੇ ਹਾਂ। ਉਸ ਤੋਂ ਬਾਅਦ ਜੇਕਰ ਕਿਸੇ ਨੇ ਵੀ ਬਠਿੰਡੇ ਜਾਣਾ, ਪਟਿਆਲਾ, ਚੰਡੀਗੜ੍ਹ ਜਾਣਾ, ਲੁਧਿਆਣਾ ਜਾਣਾ ਜਾਂ ਬਰਨਾਲਾ ਸਰਸਾ ਜਾਣਾ, ਉਹ ਸਾਰੇ ਰਾਸਤਿਆਂ ਦਾ ਮੇਲ ਹੋ ਜਾਂਦਾ। ਹੰਡਿਆਏ ਤੋਂ ਲਗਭਗ ਛੇ ਕਿਲੋਮੀਟਰ ਦੀ ਦੂਰੀ ਤੇ ਹੈ। ਵੀਡੀਓ ਕਰਿਓ ਦੋਸਤੋ ਵੱਧੋ ਵੱਧ।